ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਔਲਖ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਦੇ, ਤੇ ਦੋ ਮੱਝਾਂ ਜਿਹੜੀਆਂ ਵਿੱਚ ਵਿਕਾਊ ਕਰਨੀਆਂ ਵਾ, ਇੱਕ ਤਾਜੀ ਸੂਈ ਆ ਤੇ ਇੱਕ ਗੱਭਣ ਤਿਆਰ ਆ, ਤੇ ਦੁੱਧ ਦਾ ਕੰਮ ਆ। ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ ਤੇ ਪਾਸ ਕਰਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ।
ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ, ਘਰ ਦੇ ਸਾਰੇ ਆਪਣੇ ਜੀ।
ਅੱਛਾ, ਦੁੱਧ ਦਾ ਕੰਮ ਆ ਨਾ ਆਪਣਾ?
ਹਾਂ ਹਾਂਜੀ ਹਾਂਜੀ ਦੁੱਧ ਦਾ ਕੰਮ ਹੈ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਚੱਕ ਔਲਖ।
ਹਾਂਜੀ, ਪਿੰਡ ਚੱਕ ਔਲਖ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਬਾਹਠ ਅੱਠ ਤੇਤੀ ਤੇਤੀ ਇੱਕ ਚੌਂਤੀ।
ਠੀਕ ਹੈ।
ਇੱਕ ਨੰਬਰ ਹੋਰ ਜੀ, ਬਾਹਠ ਤਿੰਨ ਅਠਾਨਵੇਂ ਸਤੱਤਰ ਪੰਜ ਉਨਾਸੀ।
ਤੇ ਮੱਝਾਂ ਦੋ ਵੇਚਣੀਆਂ ਨਾ ਆਪਾਂ?
ਹਾਂਜੀ, ਦੋ ਮੱਝਾਂ ਵੇਚਣੀਆਂ ਜੀ ਆਪਣੀਆਂ।
ਠੀਕ ਹੈ। ਪਹਿਲਾਂ ਆਹੀ ਵਿਖਾ ਦਈਏ।
ਹਾਂਜੀ, ਇਹ ਪਹਿਲਾਂ ਇਹ ਵਿਖਾ ਦਿਓ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਇਹ ਦਸ ਕੁ ਦਿਨਾਂ ਦੀ ਸੂਈ ਹੈ ਜੀ।
ਦਸ ਕੁ ਦਿਨ ਦੀ ਸੂਈ।
ਹਾਂਜੀ, ਦਸ।
ਕਿੰਨਾ ਦੁੱਧ ਕਰ ਗਈ ਤਿਆਰ ਹੈ?
ਇਹ ਦਸ ਲੀਟਰ ਦੁੱਧ ਹੈ ਜੀ, ਦਸ ਲੀਟਰ ਦੁੱਧ।
ਅੱਛਾ, ਦਸ ਲੀਟਰ ਹੈਗਾ ਦੁੱਧ ਦੇ।
ਹਾਂਜੀ ਹਾਂਜੀ।
ਕਿੰਨਾ ਕੁ ਉਤਰਾ ਕਰ ਸਕਦੀ ਦੁੱਧ ਦੇ?
ਦਸ ਬਾਰਾਂ ਤੋਂ ਚੌਦਾਂ ਕਰ ਹੀ ਸਕਦੀ ਜੀ।
ਅੱਛਾ, ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਕਰੀ ਜਾਊਗੀ।
ਹਾਂ, ਬਾਰਾਂ ਦਾ ਆਪਾਂ ਕਹੀ।
ਤੇ ਸੂਆ ਕਿੰਨਵਾਂ ਸੂਈ ਆ?
ਇਹ ਤੀਜਾ ਸੂਈ ਹੈ ਜੀ।
ਤੀਸਰਾ ਸੂਆ ਸੂਈ।
ਹਾਂਜੀ ਹਾਂਜੀ।
ਪਿਛਲੇ ਸੂਏ ਕਿੰਨਾ ਕੁ ਚੋਇਆ ਇਹਦੇ ਕੋਲ ਦੁੱਧ?
ਇਹਦੇ ਬਾਰਾਂ ਲੀਟਰ ਦੁੱਧ ਚੋਇਆ ਜੀ।
ਅੱਛਾ, ਪਿਛਲੇ ਸੂਏ ਜਿਹੜਾ ਬਾਰਾਂ ਕੁ ਲੀਟਰ ਦੁੱਧ ਇਹਦੇ ਕੋਲ ਚੋਇਆ।
ਹਾਂਜੀ। ਤੇ ਇੱਕ ਨਾਲ ਦਾ ਮੇਰਾ ਘਰੇ ਨਹੀਂ ਰਹਿੰਦਾ, ਤੇ ਉਹਦੇ ਕਰਕੇ ਡੰਗਰ ਉਹਨਾਂ ਸਾਹਮਣੇ ਤੇ ਸੇਵਾ ਬਹੁਤ ਘੱਟ ਹੁੰਦੀ ਹੈ।
ਅੱਛਾ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਮਤਲਬ ਹੁਣ ਤੁਸੀਂ ਇਕੱਲੇ ਜੇ ਇੱਕ ਸਾਦੇ ਸਾਂਭਣ ਵਾਲੇ, ਤੇ ਫਿਰ ਪਸ਼ੂ ਵੀ ਜ਼ਿਆਦੇ ਆ ਤੇ ਫਿਰ ਇਕੱਲੇ ਤੋਂ ਔਖਾ ਹੋ ਜਾਂਦਾ ਹਨਾ।
ਤੇ ਹਾਂ, ਇਕੱਲੇ ਜੀ, ਇਕੱਲੇ ਇਕੱਲੇ। ਹਾਂਜੀ ਹਾਂਜੀ। ਪੱਠੇ ਵੀ ਦੋ ਕਿਲੋਮੀਟਰ ਦੂਰ ਆ ਤੇ ਉਹ ਲਿਆਉਣੇ ਬੜੇ ਮੁਸ਼ਕਿਲ ਹੋ ਜਾਂਦੇ ਆ, ਜਿੱਦਾਂ ਹੁਣ ਮੀਂਹ ਕਣੀ ਵਿੱਚ ਬਹੁਤ, ਕੱਲ੍ਹ ਦੇ ਆਏ ਹੀ ਨਹੀਂ ਆ।
ਅੱਛਾ। ਅੱਛਾ, ਆਹੋ ਫਿਰ ਔਖਾ ਹੋ ਜਾਂਦਾ ਵਾ ਜਿਸ ਤਰ੍ਹਾਂ ਝੜੀ ਝੁੜੀ ਚ ਨਾ।
ਹਾਂਜੀ ਹਾਂਜੀ। ਬਹੁਤ ਮੁਸ਼ਕਿਲ ਹੈ। ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਪਸ਼ੂ ਅਸਲ 'ਚ ਹੌਲੇ ਕਰਨੇ ਆ, ਥੋੜੇ ਘੱਟ ਕਰਨੇ ਆ।
ਹਾਂਜੀ ਹਾਂਜੀ।
ਫਿਰ ਜਿਹੜੀਆਂ ਦੋ ਸੂਈਆਂ ਸੱਜਰਾਂ ਉਹ ਕਹਿੰਦੀਆਂ ਕਹਿੰਦੇ ਫਿਰ ਕੱਢ ਦਿੰਦੇ ਆ, ਇੱਕ ਆਹ ਸੂਈ ਸਵਾਈ ਆ ਤੇ ਇੱਕ ਗੱਭਣ ਹੈ।
ਹਾਂਜੀ।
ਅਜੇ ਚਵਾਈ ਇਹਦੀ ਹੁਣੇ ਥੋੜੀ ਕੁ ਦੇਰ ਪਹਿਲਾਂ ਹੀ ਹੋਈ ਹੈ। ਸਵੇਰ ਦਾ ਹੀ ਟਾਈਮ ਹੈ, ਅਜੇ ਕੋਈ ਨੌ ਕੁ ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ। ਤੇ ਬਾਕੀ ਥਾਣੇ ਦੇ ਲਾਗੇ ਤੋਂ ਦੇਖ ਸਕਦੇ ਆ ਵੀ ਸਾਡੇ ਤਾਂ ਥੋੜਾ ਜਿਹਾ ਡਰਦੀ ਡਰਦੀ ਜੀ ਆ। ਤੇ ਉਹ ਤੇਰਾ ਬੱਚਾ ਕੀ ਜੇ ਇਹਦੇ ਮਗਰ?
ਇਹਦਾ ਮੈਂ ਕੱਟਾ ਜੀ।
ਇਹਦੇ ਮਗਰ ਕੱਟਾ।
ਹਾਂਜੀ ਹਾਂਜੀ।
ਕਿੰਨਾ ਕੁ ਮੁੱਲ ਰੱਖੀ ਇਹਦਾ ਉਤਰਾ ਆਪਾਂ?
ਕੀ ਦੇਣ ਵਾਲੀ ਗੱਲ ਕਰੀ ਪਝੱਤਰ ਹੋ ਗਈ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਮਾਨ ਤਾਨ ਥੋੜਾ ਪਤਾ ਉਨੀ ਇੱਕੀ ਚਲੋ ਮੌਕੇ ਤੇ ਹੋ ਜਾਂਦਾ ਹਨਾ।
ਉਹ ਨਹੀਂ ਮੰਨਦਾ। ਜੋ ਵੀ ਕਰ ਦਾਂਗੇ, ਜਦੋਂ ਕਰ ਦਾਂਗੇ।
ਤੇ ਚਵਾਈ ਕਿੰਨੇ ਕੁ ਵਜੇ ਕੀਤੀ ਇਹਦੀ?
ਇਹਦੀ ਸੱਤ ਵਜੇ ਨਾਲ ਕੀਤੀ ਹੈ ਜੀ।
ਅੱਛਾ, ਹੁਣ ਹਾਂਜੀ ਹਾਂਜੀ ਹਜੇ ਫਿਰ ਉਸ ਹਿਸਾਬ ਨਾਲ ਲੇਟ ਹੋ ਗਏ ਤੇ ਹੁਣ ਨੌ ਕੁ ਵਜੇ ਆ ਜੇ, ਮਤਲਬ ਦੋ ਘੰਟਿਆਂ ਦੇ ਲਾਗੇ ਬੰਨੇ ਜਿਹੜੀ ਚਵਾਈ ਇਹਦੀ ਹੋ ਗਈ ਆ।
ਹਾਂਜੀ ਹਾਂਜੀ। ਮੀਂਹ ਅੱਜ ਬਹੁਤ ਸੀ ਨਾ। ਹਾਂਜੀ ਹਾਂਜੀ। ਚਵਾਈ ਹੋਈ ਹੈ। ਹਾਂਜੀ ਹਾਂਜੀ।
ਤੇ ਹੁਣ ਇੱਕ ਹੋਰ ਮੱਝ ਕਿਹੜੀ ਜੇ? ਬਾਕੀ ਝੜੀ ਝੁੜੀ ਲੱਗੀ ਆ, ਕੋਈ ਵੀ ਉਸ ਹਿਸਾਬ ਨਾਲ ਆਪਣਾ ਹਿਸਾਬ ਕਿਤਾਬ ਲਾ ਲੇ ਵੀ ਇਹ ਵੀ ਪਸ਼ੂ ਫਿਰ ਰੱਜੇ ਰੁੱਜੇ ਨਹੀਂ ਹੁੰਦੇ ਪੂਰੇ। ਆਹ ਮੱਝ ਆ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ।
ਉੱਪਰੇ ਆਉਂਦਾ ਨਹੀਂ ਨਾ ਕੋਈ ਮਾਲਕ, ਉਹਦੇ ਕਰਕੇ।
ਠੀਕ ਹੈ। ਉਹ ਸੰਗਲ ਹੀ ਤੜਾ ਲਿਆ ਜਿਹੜਾ ਇਹਨੇ। ਆਏ ਫੜ ਲਿਆ ਇੱਧਰ, ਡਾਕਟਰ ਦਾ ਥੋੜਾ ਭੁਲੇਖਾ ਲੱਗ ਜਾਂਦਾ। ਬਾਕੀ ਇਹ ਗਾੜੀ ਖੁਰਲੀ ਵੀ ਆਪਾਂ ਦੇਖ ਸਕਦੇ ਹਾਂ, ਖਾਲੀ ਪਈਆਂ ਵਾ, ਸੁੱਕੀ ਤੂੜੀ ਪਈ ਆ। ਇਹ ਪਸ਼ੂ ਫਿਰ ਉਹ ਝੜੀਆਂ ਝੁੜੀਆਂ ਕਰਕੇ ਥੋੜਾ ਚੱਲਣ ਦਿਆ ਕੰਮ ਅੱਗੇ ਪਿੱਛੇ। ਹਾਂ, ਜਿਹੜੀ ਮੱਝ ਮੱਝ ਇਹ ਵੀ ਸਰੀਰੋਂ ਭਾਰੀ ਆ ਉਤਰਾ, ਸਾਡੇ ਤੋਂ ਥੋੜਾ ਜਿਹਾ ਡਰਦੀ ਆ,
ਇੱਧਰ ਇਹਦਾ ਦੂਜਾ ਸਰੀਆ ਕਿੱਥੇ ਪਿਆ ਜੀ?
ਉਤਰਾ ਥੋੜਾ ਡਰਦੀ ਡਰਦੀ ਆ। ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਉਤਰਾ?
ਇਹ ਪੰਦਰਾਂ ਲੀਟਰ ਦੁੱਧ ਵਾਲੀ ਜੀ।
ਅੱਛਾ, ਤੇ ਅਜੇ ਕੋਈ ਚਾਰ ਪੰਜ ਦਿਨ ਲੈ ਜਾਊਗੀ ਹਨਾ ਅਜੇ?
ਹਾਂਜੀ ਹਾਂਜੀ। ਹਾਂ, ਇੰਨੇ ਦਿਨ ਆਈ ਜਾਣੀ ਬਈ।
ਠੀਕ ਹੈ।
ਹਾਂਜੀ।
ਤੇ ਇੱਕ ਥਾਣੇ ਥੋੜਾ ਭਰਾ ਜਿਹਾ ਨਹੀਂ ਰੱਖਦੀ ਜੀ?
ਇਹ ਨਾ ਥੋੜ੍ਹੀ ਜਦੋਂ ਡਰਾਈ ਹੋਣਾ ਕਿ ਦੁੱਧ ਛੱਡਣ ਵਾਲੀ ਸੀ ਨਾ, ਇਹਦਾ ਥਣ ਭਾਰਾ ਤੇ ਸਲਾਈ ਮਰਾ ਬੈਠੇ ਆ, ਤੇ ਉਹਦਾ ਸੱਜਰ ਦੇ ਮਰਾਉਂਦੇ ਤੇ ਥੋੜਾ ਥਣ ਦੀ ਰਿਆਸ ਨੇ ਉਹਦੇ ਕਰਕੇ ਥੋੜਾ ਨਾ, ਤੇ ਆਪਾਂ ਤਿਲੜਾਂ 'ਚ ਕਹਿੰਦੇ ਕਿ ਥਣ ਛਣ ਚੱਲਦਾ ਸੀ ਉਦੋਂ, ਹੁਣ ਕੀ ਪਤਾ ਨਹੀਂ ਕਿ ਚੱਲੇ ਨਾ ਚੱਲੇ।
ਹਾਂਜੀ। ਅੱਛਾ ਅੱਛਾ ਅੱਛਾ, ਮਤਲਬ ਤੁਸੀਂ ਚੱਲਦਾ ਛੱਡਿਆ ਵਾ ਤਰ੍ਹਾਂ ਤੇ ਹੱਲੇ ਤੁਸੀਂ ਪਾਸ ਨਹੀਂ ਕੀਤੀ।
ਹਾਂਜੀ। ਹਾਂ ਚੱਲ ਹਾਂਜੀ, ਪਾਸ ਨਹੀਂ ਕੀਤੀ ਅਜੇ।
ਕੋਈ ਪਾਸ ਕਰਕੇ ਲੈ ਜੇ, ਹੋ ਸਕਦਾ ਚੱਲ ਜੇ, ਹੋ ਸਕਦਾ ਨਾ ਚੱਲੇ ਹਨਾ, ਉਸ ਹਿਸਾਬ ਨਾਲ ਕੋਈ ਹਿਸਾਬ ਕਿਤਾਬ ਲਾ ਲੇ ਆਪਣਾ ਹਨਾ।
ਹਾਂਜੀ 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 ਉਹਦਾ ਹਾਂਜੀ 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 ਹਾਂਜੀ।
ਬੈਣੀ ਵਾਲ ਦਾ ਮਗਰਲਾ ਥਣ ਜਿਹੜਾ ਥੋੜਾ ਭਾਰਾ ਰੱਖਦੀ ਆ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ, ਬਾਕੀ ਥੱਲਿਓਂ ਚੰਗੀ ਭਰਨ ਦੀ ਆ। ਪੰਦਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹ ਚਵਾ ਦਿੰਦੀ ਆ। ਚਲੋ ਰਹਿਣ ਦਾ ਕੋਈ ਨਹੀਂ, ਬੱਜੀ ਰਹਿਣ ਦਾ, ਰਹਿਣ ਦਾ ਬੱਜੀ ਕੋਈ ਗੱਲ ਨਹੀਂ। ਥੋੜਾ ਡਰਦੀ ਆ, ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਵਾ। ਬਾਕੀ ਉੱਪਰ ਹਵਾਨਾ ਬਿਲਕੁਲ ਬਰਾਬਰ ਆ, ਬਾਈਆਂ ਬਰਾਬਰ ਆ, ਬਸ ਥਣ ਥੋੜਾ ਭਾਰਾ ਰੱਖਦੀ ਆ।
ਇਹਦਾ ਮੁੱਲ ਦੱਸ ਦਿਓ।
ਬਾਕੀ ਕਿਸੇ ਵੀਰ ਨੇ ਆਪਣੀ ਸਮਝ ਕਰਨੀ ਆ।
ਮੁੱਲ ਦੱਸ ਦਿਓ।
ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕੁ ਰੱਖਣਾ ਫਿਰ?
ਇਹਦਾ ਪਚਾਸੀ ਹਜ਼ਾਰ ਜੀ।
ਅੱਛਾ, ਇਹਦਾ ਮੁੱਲ ਪਚਾਸੀ ਹਜ਼ਾਰ ਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਵੀਰ ਫੋਨ ਲਾਊਗਾ ਤੇ ਸੌਦਾ ਆਪੇ ਫਿਰ ਮੌਕੇ ਤੇ ਹੋ ਜਾਂਦਾ ਹੁੰਦਾ ਵਾ।
ਉਹ ਮਾਨਤਾਨ ਕਰਾਂਗੇ ਜ਼ਰੂਰ ਜੀ। ਹਾਂਜੀ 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 ਹਾਂਜੀ।
ਤੇ ਬਾਕੀ ਕੋਈ ਵੀਰ ਘਰ ਦੇ ਪਸ਼ੂ ਆ ਨਾ ਤੁਹਾਡੇ ਕੋਈ ਆ ਕੇ ਹਨਾ, ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਖੜੇ।
ਹਾਂ ਹਾਂਜੀ, ਘਰ ਦੇ ਕਰਦੇ ਆਪਣੀ ਤਸੱਲੀ ਕਰਕੇ ਦੋ ਦਿਨ ਕਰੇ, ਤਿੰਨ ਦਿਨ ਤਸੱਲੀ ਕਰੇ, ਆਪਣੀ ਤਸੱਲੀ ਕਰੇ।
ਠੀਕ ਹੈ, ਤੇ ਆਪਣੀਆਂ ਤਿੱਪ ਕੇ ਖੜੇ, ਇਹ ਆ ਵੀ ਆਪਣੀ ਇੱਥੋਂ ਵੇਖ ਕੇ ਲੈ ਜੇ।
ਹੂੰ।
ਤੇ ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।